ਕਿਸਾਨ ਭਰਾਵੋ, ਜੇ ਤੁਸੀਂ ਗੌਰ ਕਰੋਗੇ ਨਾ ਤਾਂ ਝੋਨੇ ਦੇ ਉੱਤੇ ਤੁਹਾਨੂੰ ਮੱਕੜੀ ਦਾ ਜਾਲਾ ਦਿਖੂਗਾ। ਸਾਰੇ ਝੋਨੇ ਤੇ ਆ ਲਗਭਗ। ਇਹ ਝੋਨਾ ਲੱਗਿਆ ਜੀ ਅਠਾਰਾਂ ਜੂਨ ਦਾ, ਦੋ ਸੌ ਬਾਰਾਂ ਇਹ ਕਿਸਮ ਹੈਗੀ ਆ। ਤੇ ਇੱਕ ਝਟਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਹੈਗਾ। ਵੈਸੇ ਤਾਂ ਮੈਂਨੇ ਪੂਰੀ ਡਿਟੇਲ ਦੇ ਵਿੱਚ ਇਹਦੀ ਵੀਡੀਓ ਪਾਈ ਹੋਈ ਹੈ ਕਿ ਤੁਸੀਂ urea ਪੂਰਾ ਕਦੋਂ ਕਰਨਾ। ਇਹ ਕਿਸਮ ਦੇ ਸਮੇਂ ਦੇ ਅਨੁਸਾਰ ਹੁੰਦਾ। ਲੰਬੇ ਸਮੇਂ ਦੀਆਂ ਕਿਸਮਾਂ ਦੇ ਵਿੱਚ ਪੰਤਾਲੀ ਦਿਨਾਂ ਤੱਕ ਜਾ ਸਕਦਾ, ਘੱਟ ਦਰਮਿਆਨੇ ਸਮੇਂ ਦੀਆਂ ਕਿਸਮਾਂ ਵਿੱਚ ਪੈਂਤੀ ਚਾਲੀ ਦਿਨ ਤੇ ਬਹੁਤ ਹੀ ਘੱਟ ਸਮੇਂ ਦੀਆਂ ਕਿਸਮਾਂ 'ਚ ਤੀਹ ਤੋਂ ਪੈਂਤੀ ਦਿਨ ਦੇ ਵਿੱਚ urea ਪੂਰਾ ਹੁੰਦਾ ਹੈਗਾ। ਨਹੀਂ ਤਾਂ ਫਿਰ ਉਸ ਤੋਂ ਬਾਅਦ urea ਤੁਹਾਨੂੰ ਫਸਲ ਮੰਗੇ ਤਾਂ ਸਪਰੇਅ 'ਚ ਰੂਪ 'ਚ ਦਿਓ, ਵੈਸੇ ਨਾ ਪਾਓ। ਗੱਟਾ ਤਾਂ ਕਦੇ ਵੀ ਨਹੀਂ ਪਾਉਣਾ ਵੱਡੀ ਫਸਲ ਨੂੰ, ਉਹਦੀਆਂ ਜੜ੍ਹਾਂ ਵੀ ਮਚਾ ਸਕਦਾ, ਮੁੱਢਾਂ 'ਚ ਵੀ ਡਿੱਗ ਸਕਦਾ ਜਾਂ ਹੋਰ ਸਮੱਸਿਆ ਆ ਸਕਦੀ ਹੈ। ਝਟਕਾ ਮੈਥਡ ਇਹ ਹੈਗਾ ਵੀ ਜਦੋਂ ਇਸ ਤਰੀਕੇ ਨਾਲ ਪੱਤੇ ਹੋ ਜਾਣ ਸਿੱਧੇ ਖੜੇ, ਪਾਈਪਾਂ ਹੋਣ ਲੱਗ ਜਾਣ ਮੋਟੀਆਂ ਤੇ ਮੱਕੜੀ ਦਾ ਆ ਜੇ ਜਾਲਾ, ਤਾਂ ਉਦੋਂ urea ਨਹੀਂ ਪਾਉਣਾ ਚਾਹੀਦਾ। ਅੱਜ ਇਹ ਝੋਨਾ ਪੰਤਾਲੀ ਦਿਨਾਂ ਦਾ ਹੋ ਗਿਆ, ਪੰਜ ਦਿਨ ਹੋ ਗਏ ਇਹਦਾ urea ਪੂਰਾ ਹੋਏ ਨੂੰ। ਹੁਣ ਇਸ ਤੇ ਕਿਤੇ ਜਦੋਂ ਮੌਸਮ ਸਾਫ਼ ਹੋਊਗਾ ਸਪਰੇਅ ਕਰਾਂਗੇ ਯੂਰੀਏ ਦੀ, ਇਹਦੇ ਵਿੱਚ urea ਨਹੀਂ ਪਾਵਾਂਗੇ, ਨਹੀਂ ਤਾਂ ਕੱਦ ਬਹੁਤ ਕਰੇਗਾ।